ਤੈਨੂੰ ਕੌਣ ਨਹੀਂ ਮਾਰਦੇ ਪੁੱਤ, ਨਹੀਂ ਮਾਰਦੇ।
ਹਾਂ ਬਈ, ਕੀ ਗੱਲ ਹੋਈ ਸੀ ਪੁੱਤ?
ਬਾਬਾ ਜੀ, ਉਹ ਮੁੰਡਾ ਸੀਗਾ ਇਹਦੇ ਨਾਲ।
ਅੱਛਾ।
ਹਨਾ, ਇਹ ਅਸੀਂ ਸਾਰੇ ਕੱਪੜੇ ਲੈਣ ਗਏ ਸੀਗੇ ਲੁਧਿਆਣੇ।
ਅੱਛਾ।
ਹਨੇਰਾ ਹੋ ਗਿਆ ਸਾਨੂੰ।
ਅੱਛਾ।
ਤੇ ਅਸੀਂ ਨਾ ਹਨੇਰਾ ਹੋ ਗਿਆ ਤੇ ਹਨੇਰੇ ਤੋਂ ਬਾਅਦ ਇਹ ਅਸੀਂ ਰਾਤ ਨੂੰ
ਆਏ ਬਾਬਾ ਜੀ, ਨਾਲ ਆ ਜਾਓ, ਨਾਲ ਆ ਜਾਓ।
ਅੱਛਾ।
ਇਕੱਠੇ, ਠੀਕ ਆ, 12-1 ਵਜੇ ਇਹਨਾਂ ਨੇ ਉਹਨਾਂ ਨੇ ਫੋਨ ਚੱਕਿਆ, ਇਹਦੇ ਨਾਲ ਲੜ ਪਏ ਲੁੱਟ ਪਏ, ਮੈਨੂੰ ਕਹਿੰਦੇ ਵੀਡੀਓ ਬਣਾ।
ਅੱਛਾ। ਅੱਛਾ।
ਉਹਦੀ ਇਹਦੀ।
ਅੱਛਾ।
ਬਾਬਾ ਜੀ ਅੰਦਰ ਵੜਿਆ, ਦੇਖ ਅੰਦਰ ਵੜਿਆ। ਪਹਿਲਾ ਮੁੰਡਾ, ਦੂਜਾ ਮੁੰਡਾ ਕਿਤੇ ਨਾਲ ਦਾ, ਨਾਲ ਦਾ ਮੁੰਡਾ।
ਵਾਹਿਗੁਰੂ ਜੀ ਕਾ ਖਾਲਸਾ ਜੀ।
ਇਹ ਵੀਡੀਓ ਚੱਲੀ ਨਾ ਬਹੁਤ ਜ਼ਿਆਦਾ।
ਜਵਾਕ ਨਾਲ ਹੀ ਗਲਤ ਹਰਕਤ ਕੀਤੀ ਇਹਨਾਂ ਨੇ।
ਲੈ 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 ਲਓ।
ਹੈ।
ਅਭੀਜੀਤ ਰਾਏ।
ਅਭੀ ਇਹ ਜਿਹੜੀ ਵਾਰਦਾਤ ਹੋਈ ਹੈ, ਕਿਵੇਂ ਕਿਵੇਂ ਪਲਾਨ ਬਣਾਇਆ, ਕਿਵੇਂ ਤੁਸੀਂ?
ਇੱਕ ਪਲਾਨ ਨਹੀਂ ਬਣਾਇਆ ਜੀ, ਅਸੀਂ ਕੰਮ ਰੂਮ 'ਚ ਆਏ ਸੀਗੇ, ਕੱਪੜੇ ਲੈਣ ਆਏ ਸੀਗੇ ਅਸੀਂ।
ਹੂੰ।
ਸਾਨੂੰ ਹੋ ਗਿਆ ਹਨੇਰਾ, ਅਸੀਂ ਇੱਥੇ ਕੀ ਨਾਮ ਰੂਮ ਲੈ ਲਿਆ, ਅਸੀਂ ਪੈ ਗਏ।
ਹੂੰ।
ਮੈਨੂੰ ਨਹੀਂ ਪਤਾ ਰਾਤ ਨੂੰ ਅਸੀਂ 12-1 ਵੱਜ ਗਿਆ, ਅਸੀਂ ਪਏ ਸੀਗੇ।
ਹੂੰ।
ਮੈਨੂੰ ਨਹੀਂ ਪਤਾ ਇਹਦੇ ਨਾਲ ਕੀ ਗੱਲਬਾਤ ਹੋਈ। ਉਹ ਮੁੰਡਾ ਸੀਗਾ ਜਿਹੜਾ ਇਹਦੇ ਨਾਲ, ਉਹ 24 ਘੰਟੇ ਦੇ ਨਾਲ ਦੋਨੇ ਸੀਗੇ, ਠੀਕ ਆ।
ਹੂੰ।
ਤੇ ਅਸੀਂ ਚਾਰ ਜਣੇ ਹੋ ਗਏ, ਚਾਰ ਜਣੇ ਸੀਗੇ ਕਮਰੇ 'ਚ ਤੇ ਮੈਂ ਪਿਆ ਸੀ ਤੇ ਮੈਨੂੰ ਕਹਿੰਦੇ ਇਹਦੀ ਵੀਡੀਓ ਬਣਾ, ਠੀਕ ਆ।
ਹੂੰ। ਹੂੰ। ਹੂੰ।
ਤੇ ਮੈਂ ਵੀਡੀਓ ਮੈਂ ਬਣਾਉਂਦਾ ਸੀਗਾ, ਉਹ ਮੇਰੇ ਪਿੱਛੇ ਵੀ ਪੈਂਦੇ ਜੇ ਨਹੀਂ ਬਣਾਉਂਦਾ ਸੀ ਤਾਂ।
ਹੂੰ।
ਤੇ ਉਹਨਾਂ ਨੇ ਕੀ ਕੀਤਾ, ਇਹਨੂੰ ਨੰਗਾ ਕਰਕੇ ਉਂਗਲਾਂ ਉਂਗਲਾਂ ਜਿਹੜਾ ਕੁਛ ਕੀਤਾ ਗਲਤ ਨਹੀਂ।
ਗਲਤ ਹਰਕਤ ਕੀਤੀ ਆ ਉਹਨਾਂ ਨੇ।
ਹਾਂਜੀ, ਗਲਤ ਨਹੀਂ ਕੀਤੀ, ਮਤਲਬ ਉਂਗਲਾਂ ਉਂਗਲਾਂ ਕੱਪੜੇ ਲਵਾ ਕੇ ਸਾਰਾ ਉਂਗਲਾਂ ਉਂਗਲਾਂ ਲਾਈਆਂ ਵਾ ਤੇ ਇਹ ਕੀਤੀ ਆ ਬਸ।
ਹੂੰ।
ਇਦੋਂ ਬਾਅਦ ਬਸ ਇਹੀ ਚਾਹੁੰਦਾ ਵੀ ਜੇ ਮੇਰੇ ਤੋਂ ਵੀ ਇੱਕ ਅੱਧੀ ਵੱਜ ਵੀ ਗਈ ਹੋਵੇ, ਮੈਂ ਉਹਦੇ ਕਰਕੇ ਗਲਤੀ ਮੰਨਦਾ।
ਤੇ ਜਿਹੜੇ ਉਹ ਮੁੰਡੇ ਸੀ, ਕੌਣ ਪੰਜਾਬੀ ਸੀ, ਪ੍ਰਵਾਸੀ ਸੀ?
ਪੰਜਾਬੀ ਸੀਗੇ ਜੀ, ਇੱਕ ਅੰਸ਼ਾ ਇੱਕ ਜੱਸੀ ਆ ਜੀ।
ਕਿੱਥੋਂ ਦੇ ਰਹਿਣ ਵਾਲੇ ਸੀ ਉਹ?
ਆਪਣੇ ਜਗਰਾਉਂ ਦੇ ਹੀ ਆ ਜੀ, ਧੁੰਮੇ ਦੇ ਮਹੱਲੇ ਦੇ।
ਜਗਰਾਉਂ ਤੋਂ ਰਹਿਣ ਵਾਲੇ ਹੋ। ਤੇ ਲੁਧਿਆਣੇ ਹੋਟਲ ਕਿਹਦੀ ਆਈਡੀ ਤੇ ਲਿੱਤਾ ਸੀ ਤੁਸੀਂ?
ਹਾਂਜੀ,
ਆਈਡੀ ਪ੍ਰੂਫ ਕੀ ਦਿੱਤਾ ਸੀ ਇੱਥੇ ਹੋਟਲ 'ਚ?
ਆਹ ਆਧਾਰ ਕਾਰਡ ਦਿੱਤਾ ਸੀ ਜੀ, ਇੱਕ ਆਹ ਮੁੰਡੇ ਦਾ ਸੀਗਾ ਤੇ ਆਹ ਇਹਦੇ ਨੇ ਜੀ, ਜਿਹਦੇ ਨਾਲ ਹੋਇਆ ਜੀ ਇਹ, ਇੱਕ ਉਹਦਾ ਸੀਗਾ ਜੀ, ਇੱਕ ਮੈਂ।
ਕਿਹੜੇ ਮੁੰਡੇ ਦਾ ਸੀ? ਅੱਛਾ, ਤੈਨੂੰ ਪਤਾ ਵੀਡੀਓ ਬਣਾਉਣਾ ਜੁਰਮ ਹੈ?
ਹਾਂਜੀ
ਆਪਣਾ ਹੀ ਹੈ ਬੰਦਾ। ਤੇ ਫਿਰ ਤੁਸੀਂ ਜਦੋਂ ਵੀਡੀਓ ਬਣਾਈ ਹੈ ਤੇ ਵਾਇਰਲ ਕਿੰਨੇ ਕੀਤੀ ਵੀਡੀਓ?
ਵੀਰੇ, ਉਹ ਮੇਰੇ ਪਿੱਛੇ ਪੈਂਦੇ ਸੀਗੇ। ਵਾਇਰਲ ਉਹਨਾਂ ਨੇ ਕੀਤੀ ਜਿਹਦੇ ਨਾਲ ਇਹ ਮੁੰਡਾ ਸੀਗਾ, ਤੇ ਉਹ ਮੁੰਡੇ ਨੇ ਵਾਇਰਲ ਕੀਤੀ ਆ, ਉਹਨੇ ਪਾਤੀ ਸਿੱਟ ਗਈ, ਉਹਨੇ ਸਨੈਪਚੈਟ ਤੇ ਪਾਤੀ ਸਟ੍ਰੀਟ।
ਤੇ ਉਹ ਮੁੰਡੇ ਦੇ ਨਾਮ ਕੀ ਕੀ ਹੈ?
ਉਹਦਾ ਅੰਸ਼ ਆ, ਇੱਕ ਦਾ ਨਾਮ ਜੱਸੀ ਆ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਤੁਹਾਨੂੰ ਪਤਾ ਹੀ ਹੈ ਸੰਗਤ ਜੀ, ਕੁਲਦੀਪ ਸਿੰਘ ਜਥੇਦਾਰ ਟਰਾਂਸਪੋਰਟ ਵਾਲੇ ਤੇ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਤੇ ਰਾਜਾ ਰਾਜੇਂਦਰ ਦੇ ਰੇਨ ਦੇ ਹੇਠਾਂ ਰਹਿੰਦੇ ਹੈਗੇ। ਤੇ ਇਹ ਬੰਦੇ ਇਹੀ ਫੜੇ ਆ ਜਗਰਾਵਾਂ ਤੋਂ, ਸਾਡੀ ਜਥੇਬੰਦੀ ਜਗਰਾਵਾਂ ਵੀ ਹੈਗੀ ਆ। ਜੋ ਵੀ ਇਹ ਬੰਦਾ ਫੜ ਕੇ ਲਿਆਂਦਾ, ਜਥੇਬੰਦੀ ਨੇ ਉੱਥੋਂ ਫੜ ਕੇ ਦਿੱਤਾ ਤੇ ਇਹ ਲੁਧਿਆਣੇ ਥਾਣੇ ਦੇਣਾ ਸੀਗਾ, ਪਰ ਇਹਨਾਂ ਨੇ ਉਹ ਜਵਾਕ ਦੇ ਨਾਲ ਇੰਨੀਆਂ ਬੁਰੀਆਂ ਹਰਕਤਾਂ ਕੀਤੀਆਂ, ਜੈ ਰੱਬ ਦਾ ਨਾਂ, ਉਹਦੇ ਕੱਪੜੇ ਲਾਏ ਬੱਸ ਸਟੈਂਡ ਦੇ ਜਗਰਾਵਾਂ ਤੋਂ ਲਿਆ ਕੇ ਇੱਥੇ ਬੱਸ ਸਟੈਂਡ ਦੇ ਵਿੱਚ ਕਮਰਾ ਲੈ ਕੇ ਉੱਥੇ ਕੱਪੜੇ ਲਵਾਏ ਦੇ ਨੰਗਾ ਕਰਕੇ ਉਹਦੀ ਵੀਡੀਓ ਬਹੁਤ ਜ਼ਿਆਦਾ ਸੰਗਤ ਜੀ ਵਾਇਰਲ ਹੋ ਰਹੀ ਹੈਗੀ ਆ। ਤੇ ਅੱਜ ਉਹ ਬੰਦਾ ਇੱਕ ਫੜਿਆ ਗਿਆ, ਤਿੰਨ ਫਰਾਰ ਹੈ। ਬਾਕੀ ਆਪਾਂ ਇਹਦੇ ਮੂੰਹ ਹੀ ਸੁਣਦੇ ਆ ਕੀ ਗੱਲਬਾਤ ਹੈ ਜੀ।
ਤੇ ਅੱਜ ਜਦੋਂ ਇਹ ਫੜੇ ਗਏ, ਕਿਹੜੇ ਪਿੰਡੋਂ ਫੜੇ ਗਏ ਜੀ ਇਹ?
ਇਹ ਜਗਰਾਵਾਂ ਤੋਂ ਜੀ।
ਤੇ ਜਿਹੜੀ ਵਾਰਦਾਤ ਹੋਈ ਸੀ ਲੁਧਿਆਣਾ ਬੱਸ ਸਟੈਂਡ 'ਚ ਹੋਈ ਸੀ?
ਇਹ ਲੁਧਿਆਣਾ ਬੱਸ ਸਟੈਂਡ ਹੋਇਆ ਜੀ, ਬੰਦਾ ਸਾਡਾ ਬੱਸ ਸਟੈਂਡ ਦਾ ਹੀ ਥਾਣਾ ਬੰਦਾ ਨਾ।
ਕਿਹੜੇ ਹੋਟਲ ਦਾ ਕੋਈ ਪਤਾ, ਹੋਟਲ ਦਾ ਨਾਮ ਵਗੈਰਾ?
ਹੋਟਲ ਦਾ ਕੀ ਨਾਂ ਸੀ ਹੋਈ?
ਨਾਂ ਨਹੀਂ ਜੀ ਪਤਾ ਇਹਨੂੰ ਹੋਟਲ ਦਾ, ਮੈਨੂੰ ਵੀ ਨਹੀਂ ਪਤਾ, ਅਸੀਂ ਤਾਂ ਫੜਿਆ ਜੀ ਹਜੇ।
ਅੱਛਾ, ਹੁਣ ਪੁਲਿਸ ਹਵਾਲੇ ਕਰਾਓਗੇ?
ਹਾਂਜੀ, ਹੁਣ ਸਰਕਾਰ ਦੇ ਹਵਾਲੇ ਕਰਾਂਗੇ ਤਾਂ ਹੁਣ ਪਰਚਾ ਪਵਾਵਾਂਗੇ।
ਅੱਛਾ ਬਾਬਾ ਜੀ, ਜਦੋਂ ਵੀਡੀਓ ਵਾਇਰਲ ਹੋਈ ਹੈ, ਤੁਹਾਡੇ ਕੋਲ ਪਰਿਵਾਰ ਨੇ ਭੇਜੀ ਵੀਡੀਓ?
ਇਹ ਉੱਥੋਂ ਹੀ ਵਾਇਰਲ ਹੋਈ ਸੀਗੀ ਜਗਰਾਵਾਂ ਤੋਂ, ਜਗਰਾਵਾਂ ਤੋਂ ਆਈ ਆ, ਕਹਿੰਦੇ ਵੀ ਆਹ ਬੰਦੇ ਇੱਦਾਂ ਇੱਦਾਂ ਕਰਕੇ ਵੀ ਵਾਇਰਲ ਹੋਈ, ਕਿ ਉਹ ਤਾਂ ਕਿਸੇ ਨੇ ਵਾਇਰਲ ਕੀਤੀ, ਉਹ ਫਿਰ ਸਾਡੇ ਕੋਲੇ ਚੱਲਦੀ ਚੱਲਦੀ ਆ ਗਈ ਸੋਸ਼ਲ ਮੀਡੀਆ ਦੇ ਉੱਤੇ, ਤੇ ਉਹਦੇ ਵਿੱਚ ਚੱਲਦੀ ਚੱਲਦੀ ਆਈ, ਤਾਂ ਕਰਕੇ ਸਾਨੂੰ ਪਤਾ ਲੱਗਿਆ ਜੀ।
ਹੁਣ ਕੀ ਕਾਰਵਾਈ ਹੈ ਮੰਗ?
ਮੰਗ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਸੀਪੀ ਸਾਹਿਬ ਨੂੰ ਕਹਿਣਾ ਚਾਹੁੰਦੇ ਵੀ ਇਦਾਂ ਦੇ ਜਿਹੜੇ ਬੰਦੇ ਹੈਗੇ ਅਫਸਰ, ਇਹਨਾਂ ਨੂੰ ਪਰਚੇ ਪਾ ਕੇ ਤੇ ਡਾਂਗ ਫੇਰੋ ਇਹਨਾਂ ਦੇ ਚੰਗੀ ਤਰ੍ਹਾਂ।
ਕਿੰਨੇ ਲੋਕ ਸੀ ਇਹ?
ਇਹ ਤਿੰਨ ਲੋਕ ਸੀ ਜੀ।
ਠੀਕ ਹੈ।
ਹੈਗਾ। ਸਰਕਾਰ ਨੂੰ ਸਾਡੀ ਬੇਨਤੀ ਆ, ਜੇ ਸਾਡੇ ਧੱਕੇ ਚੜ੍ਹ ਗਏ ਹੁਣ ਤਾਂ ਇਹਨੂੰ ਅਸੀਂ ਪੁਲਿਸ ਦੇ ਹਵਾਲੇ ਕਰਨੇ, ਜੇ ਦੂਜੇ ਚੜ੍ਹ ਗਏ ਧੱਕੇ ਤੇ ਅਸੀਂ ਡਾਂਗ ਬੜੀ ਫੇਰਨੀ ਹੈਗੀ। ਤੇ ਹੁਣ ਛਿੱਤਰ ਤਾਂ ਇਹਦੇ ਵੀ ਫੇਰ ਕੇ ਮਾੜਾ ਮੋਟੀ ਸੇਵਾ ਜੀ ਤਾਂ ਕਰਨੀ ਪੈਂਦੀ ਇਦਾਂ ਦੇ ਬੰਦਿਆਂ ਦੇ। ਤੇ ਇਦਾਂ ਦੇ ਬੰਦਿਆਂ ਨੂੰ ਜਿਹੜੇ ਹੋਟਲ ਵਾਲੇ ਆ, ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵੀ ਬੰਦੇ ਬਣ ਜਾਓ ਤੁਸੀਂ। ਆ ਜਿਹੜੇ ਹੋਟਲਾਂ ਦੇ ਵਿੱਚ ਬੱਸ ਸਟੈਂਡ ਤੇ ਗੰਦ ਪਾਇਆ ਹੋਇਆ ਨਾ, ਜਿੱਦਣ ਸਾਡੇ ਧੱਕੇ ਕੱਢ ਕੇ ਤੇ ਨੰਗੇ ਕਰ ਕਰਕੇ ਤੁਹਾਡੇ ਅਸੀਂ ਡਾਂਗ ਫੇਰਨੀ ਹੈਗੀ ਆ। ਆਹ ਕਰਤੂਤਾਂ ਤੁਹਾਡੇ ਹੋਟਲਾਂ ਦੇ ਵਿੱਚ ਹੀ ਹੁੰਦੀਆਂ ਨੇ। ਅਸੀਂ ਆ ਰਹੇ ਤੁਹਾਡੇ ਹੋਟਲ ਦੇ ਵਿੱਚ ਵੀ ਆ ਰਹੇ ਆ ਪਤਾ ਕਰਕੇ ਕਿਹੜੇ ਹੋਟਲ ਸੀਗਾ, ਠੀਕ ਹੈ ਨਾ? ਇਹ ਤੁਹਾਡੇ ਤੇ ਵੀ ਪਰਚਾ ਕਾਰਵਾਈ ਕਰਵਾਉਣੀ ਆ। ਜਿਹੜੇ ਇਹ ਹਰਕਤਾਂ ਵੀਡੀਓ, ਇੱਕ ਸਰਦਾਰ ਗੁਰਸਿੱਖ ਬੰਦਾ, ਸਰਦਾਰ ਬੰਦਾ, ਉਹਦੀ ਤੁਸੀਂ ਛੋਟਾ ਜਿਹਾ ਬੱਚਾ ਆ, ਇਹ ਤੋਂ ਵੀ ਹਲਕਾ ਬੱਚਾ ਜਿਹੜਾ ਜਿਹਦੇ ਨਾਲ ਇੱਦਾਂ ਸਰੀਰਕ ਹਰਕਤਾਂ ਕੀਤੀਆਂ ਨੇ। ਇਹ ਹੋਟਲ ਵਾਲਿਆਂ ਨੂੰ ਵੀ ਗੱਲ ਕਰਨਾ ਕਹਿਣਾ ਚਾਹੁੰਦਾ ਵੀ ਬੰਦੇ ਬਣ ਜਾਓ, ਤੁਹਾਡੇ ਉਹ ਜੁੱਤੀ ਪਰੇਡ ਕਰਾਂਗੇ, ਤੁਹਾਡੇ ਬੰਦ ਕਰਵਾਵਾਂਗੇ ਜਿਹੜੇ ਹੱਬ ਬਣਾਏ ਹੋਏ ਆ, ਜਿਹੜਾ ਤੁਸੀਂ ਗੋਲ ਧੰਦਾ ਬਣਾਇਆ ਹੋਇਆ, ਗੰਦਾ ਕੰਮ ਕਰਵਾਉਣੇ ਆ।
ਤੇ ਬਾਬਾ ਜੀ, ਇਹ ਕਿੰਨੇ ਬੰਦੇ ਫੜੇ ਉਹਨਾਂ ਚੋਂ?
ਇਹਨਾਂ ਵਿੱਚ ਇੱਕ ਬੰਦਾ ਹੀ ਫੜਿਆ ਜੀ।
ਤੇ ਬਾਕੀ ਤਿੰਨ ਫਰਾਰ ਨੇ?
ਬਾਕੀ ਫਰਾਰ ਨੇ ਜੀ, ਦੋ ਫਰਾਰ ਨੇ ਬਾਕੀ ਜੀ।
ਠੀਕ ਹੈ ਤੇ ਠੀਕ ਹੈ, ਤੇ ਇਹ ਚਾਰ ਜਣੇ ਦੱਸ ਰਹੇ ਸੀ।
ਤਿੰਨ, ਚੌਥਾ ਇਹ ਹੈ ਜੀ।
ਨਹੀਂ ਜੀ, ਇੱਕ ਮੁੰਡਾ ਜਿਹਦੇ ਨਾਲ ਗਲਤ ਕੰਮ ਹੋਇਆ ਨਾ, ਉਹ ਮੁੰਡਾ ਦੱਸਣ ਡਿਆ ਨਾ।
ਠੀਕ ਹੈ।
ਹਾਂ।
ਇੱਕ ਕੰਪਲੇਂਟ ਆਈ ਹੈ ਜੀ, ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਅੱਛਾ ਜੀ।
ਜੋ ਵੀ ਤੱਥ ਆਉਣਗੇ ਉਹਦੇ ਹਿਸਾਬ ਨਾਲ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਅੱਛਾ, ਕਿੰਨੇ ਕੁ ਲੋਕ ਜਿਹਦੇ ਵਿੱਚ ਸ਼ਾਮਲ ਹੈਗੇ?
ਇਹਦੇ ਵਿੱਚ ਤਿੰਨ ਬੰਦੇ ਮੈਂਸ਼ਨ ਕਰਾਏ ਨੇ, ਇੱਕ ਇਹ ਬਾਬਾ ਜੀ ਫੜ ਕੇ ਲਿਆਏ ਆ ਤੇ ਦੋ ਅਸੀਂ ਬਾਕੀ ਦੇਖਦੇ ਹਾਂ ਇਨਵੈਸਟੀਗੇਸ਼ਨ ਕਰਕੇ ਕਰਾਂਗੇ।
ਕੋਈ ਮਾਮਲੇ ਬਾਰੇ ਤੁਹਾਨੂੰ ਪਤਾ ਜੀ, ਮਾਮਲੇ ਬਾਰੇ ਕੀ ਮਾਮਲਾ ਹੈ?
ਹਾਂਜੀ, ਇੱਕ ਵੀਡੀਓ ਇਹਨਾਂ ਨੇ ਦਿੱਤੀ ਹੈ, ਉਹਦੇ ਹਿਸਾਬ ਨਾਲ ਉਸ ਹਿਸਾਬ ਨਾਲ ਜੋ ਵੀ ਕਾਰਵਾਈ ਕਰਦੇ।
ਮਾਮਲੇ ਬਾਰੇ ਪਤਾ ਕੀ ਹੈਗਾ? ਇਹ ਦੇਖਿਆ ਜਾਵੇ ਜਿਹੜੇ ਹੋਟਲ ਦੇ ਅੰਦਰ ਸੀ ਉਹਤੇ ਕਾਰਵਾਈ ਕੀਤੀ ਜਾਊਗੀ, ਕਾਰਵਾਈ ਉਹਨਾਂ ਤੇ?
ਜੋ ਵੀ ਤੱਥ ਸਾਹਮਣੇ ਆਉਣਗੇ ਉਸ ਹਿਸਾਬ ਨਾਲ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਇਹ ਉਹੀ ਮਾਮਲਾ ਹੈ ਜਿਹੜੀ ਵੀਡੀਓ ਵਾਇਰਲ ਹੋਈ ਸੀ ਇੱਕ?
ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਵੀ ਤੱਥ ਸਾਹਮਣੇ ਆਉਣਗੇ ਉਸ ਹਿਸਾਬ ਨਾਲ ਕਾਰਵਾਈ ਕਰ ਦਾਂਗੇ।
ਠੀਕ ਹੈ।
ਠੀਕ ਹੈ।
ਤੁਹਾਨੂੰ।